ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜੇ ਤੋਂ ਮੁੱਦਕੀ ਵਾਲੇ ਪਾਸੋਂ ਆਉਣੇ ਆ ਤਾਂ ਨੱਥੂ ਵਾਲਾ ਲੰਘਣ ਸਾਰ ਅੱਗੇ ਲੰਗਿਆਣਾ ਪੁਰਾਣਾ ਪਿੰਡ ਆ ਜਾਂਦਾ, ਤੇ ਜੇ ਬਾਘੇ ਵਾਲੇ ਪਾਸੋਂ ਆਉਣੇ ਆ ਤਾਂ ਬਾਘਾ ਲੰਘ ਕੇ ਅੱਗੇ ਆਲਮਾਂ ਵਾਲਾ, ਨਗਾਹਾ, ਲੰਗਿਆਣਾ ਨਵਾਂ ਤੇ ਪੁਰਾਣਾ, ਯਾਨੀ ਕਿ ਨਾਲ ਨਾਲ ਹੀ ਪਿੰਡ ਹੈ। ਬਾਘੇ ਪੁਰਾਣੇ ਤੋਂ ਮੁੱਦਕੀ ਰੋਡ ਤੇ ਪਿੰਡ ਹੈ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਘਰੇ ਵੀਡੀਓ ਬਣਾ ਰਹੇ ਆ, 6-7 ਜਾਨਵਰ ਆ ਤੇ ਸਾਰੇ ਹੀ ਵੇਚ ਦੇਣੇ ਆ। ਉਹ ਇੱਕ ਨਾ ਕੀ ਬਾਈ ਕਹਿੰਦਾ ਰੱਖਣਾ, ਦੂਜੀਆਂ ਸਾਰੀਆਂ ਹੀ ਸੇਲ ਆ, ਸਾਰੀਆਂ ਹੀ ਸੂਈਆਂ ਸਵਾਈਆਂ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਸੋਨੀ ਬਰਾੜ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
9465504488 ਹੈ ਜੀ।
ਸਾਰੀਆਂ ਹੀ
ਸਾਰੀਆਂ ਵਿਕਾਊ ਆ ਬਾਈ।
ਕਿੱਧਰੋਂ ਲੱਗੀ? ਇੱਥੋਂ ਲੱਗੀ।
ਇੱਧਰ ਆਪਾਂ ਜਰਸੀ ਦੇ ਲਾ
ਚਲੋ ਜਰਸੀ ਤੋਂ ਸ਼ੁਰੂ ਕਰ ਲਈਏ।
ਇਹ ਬਾਈ ਦੂਜਾ ਸੂਆ ਸੂਈ ਵੀ ਆ, ਮਗਰ ਵੱਛੀ ਆ ਗਈ। ਮਾਲਕ ਕਹਿੰਦਾ 20 ਦਿਨ, ਆਪਾਂ ਨੂੰ ਕੋਈ ਮਹੀਨਾ ਮੰਨ ਲਵੇ ਜੀ।
ਅੱਛਾ, ਮਾਲਕ ਕਹਿੰਦੇ 20 ਦਿਨ ਹੋ ਗਏ।
ਹਾਂਜੀ, ਆ ਵੱਛੀ ਆ, ਮਗਰੋਂ ਬੈਠੀ ਆ ਥੱਲੇ ਜੀ।
ਇਹ ਆਪਣੀਆਂ ਖਰੀਦੀਆਂ?
ਆਪਣੇ ਖਰੀਦੀਆਂ ਲਈਆਂ ਸਾਰੀਆਂ ਬਈ ਆਪਣੀਆਂ ਤਾਂ।
ਦੁੱਧ ਕਿੰਨਾ ਜਿਹੜਾ ਚੋ
ਦੁੱਧ ਸੀਗਾ ਬਈ 12, ਪਰ ਆਪਾਂ 10 ਕਿਲੋ ਚਵਾ ਕੇ ਦੇਣਾ ਬਾਈ। ਚਾਰ ਟਾਈਮ ਲੋਕਾਂ ਚੋਲੋ ਹੈ ਨਾ, ਆਪਣੇ ਇੱਕ ਟਾਈਮ ਖਾਲੀ ਕਰ ਲਓ, ਦੋ ਟਾਈਮ ਆਪਣੇ ਘਰੇ ਚੋਲੋ ਟਿਕਾ ਕੇ ਬਾਈ, ਤਸੱਲੀ ਕਰ ਲਓ ਬਈ ਫੁੱਲ ਆਪਣੇ ਵੱਲੋਂ।
ਤਸੱਲੀ ਕਰੋ।
ਲੋਕ ਛੇਟਾ ਛੇਟਾ ਨਾ ਕੋਈ ਚੋਂਦਾ ਵਾ।
ਹਾਂ,
ਇੱਕ ਟਾਈਮ ਖਾਲੀ ਕਰ, ਦੋ ਟਾਈਮ ਆਪਣੇ ਘਰੇ ਚੋਲੋ। ਦੁੱਧ ਦੀ ਗਾਰੰਟੀ ਆਪਣੇ ਘਰ ਦੀ ਆ, ਠੰਡੀ ਸੀਲ ਦੀ ਥਣਾਂ ਦੀ ਗਾਰੰਟੀ ਅਗਲੇ ਦੇ ਘਰ ਦੀ ਵੀ ਆ। ਹਾਂਜੀ, ਇਹ ਨਹੀਂ 40 ਚ ਮਾਣ ਤਾਨ ਕਰ ਦਿਆਂਗੇ।
ਕਿੰਨੇ ਦੀ? ਕੱਢ ਬਾਹਰ ਨੂੰ। ਦੋਸਤੋ ਦੂਜਾ ਸੂਆ ਬਾਈ ਕਹਿੰਦਾ ਖਰੀਦੀ ਆ, ਅਗਲੇ ਕਹਿੰਦੇ 20 ਕੁ ਦਿਨ, ਤੁਸੀਂ ਮਹੀਨਾ ਮੰਨੋ, 10 ਦਿਨ ਵੱਧ ਮੰਨੋ। ਮਗਰੇ ਦੇ ਵੱਛੀ ਆ।
ਆ ਜਰਸੀ ਵੱਛੀ
ਹਾਂ, ਦੁੱਧ 12 ਕਿਲੋ ਆ, 10 ਕਿਲੋ ਮੰਨ ਕੇ ਹੀ ਬਾਈ ਕਹਿੰਦਾ ਉਹ। ਇੱਕ ਟਾਈਮ ਬਾਈ ਕਹਿੰਦਾ ਅਗਲਾ ਖਾਲੀ ਕਰ ਲਿਆ, ਮਗਰ ਵੱਛੀ ਆ, ਫੇਰ ਦੋ ਟਾਈਮ ਚੋਲੇ, ਰੀਝ ਨਾਲ ਤਸੱਲੀ ਕਰੇ। ਬਾਈ ਕਹਿੰਦਾ ਕੰਡੇ ਤੇ ਜੋਖ ਕੇ ਲਿਜਾਵੇ ਦੁੱਧ 10 ਕਿਲੋ।
ਕਹਿੰਦੇ ਛੇਟਾ ਛੇੜ ਨਾ ਕੋਈ ਚੋਂਦਾ, ਛੇ ਟਾਈਮ ਆ ਕੇ ਬਾਈ ਕਹੇ ਹੁੰਦੇ ਆਗੇ।
ਹਾਂ, ਇਹ ਤਾਂ ਗੱਲ ਹੈਗੀ, ਇੰਨੇ ਟਾਈਮ ਕਿਹਦੇ ਕੋਲੇ ਟਾਈਮ ਆ। 40,000 ਦੀ ਦੇ ਦੇਣੀ ਆ। ਲੋਟ ਜਿਹਾ ਭਾ, ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੀ ਹੁੰਦਾ, ਫੈਟ ਫੂਡ ਵਧੀਆ ਆਉਂਦੀ ਆ।
ਪੰਜਾਬ ਵਾਲੀ ਆ ਬਾਈ, ਕੋਈ ਮੱਝ ਨਿੱਕੀ ਨਹੀਂ, ਫੁੱਲ ਵੱਡੀ ਆ ਗਈ।
ਹਾਂ, ਪਹਾੜਾਂ ਵਾਲੀ ਨਹੀਂ ਇਹ, ਵੱਡੇ ਕੱਦ ਵਾਲੀ ਆ ਤੇ ਫੁੱਲ ਜਾਨ ਵਾਲੀ ਆ।
ਲੋਕ ਨੂੰ ਬਹੁਤ ਆ, ਨਿੱਕਰ ਨੁੱਕਰ ਬਹੁਤ ਆ
40 ਦੀ ਦੇ ਦੇਣੀ ਆ। ਜੇ ਕੋਈ ਭੈਣ ਭਰਾ ਗਰਮੀਓਂ ਗਰਮੀ ਦੁੱਧ ਪੀ ਕੇ ਵੀ ਨਾ, ਜਿੱਦਣ ਇਹ ਦੋਵਾਂ ਦੀ ਗੱਭਣ ਹੋ ਜਾਂਦੀ ਆ, ਢਾਈਆਂ ਦੀ ਗੱਭਣ ਹੋ ਜਾਂਦੀ ਆ, ਉਦਣ ਵੀ 38-40 ਹਜ਼ਾਰ ਦੀ ਆ। ਅੱਜ ਵੀ 40 ਦੀ ਆ, ਕਿਉਂਕਿ ਤੋਕੜ ਕੱਲੀ 10 ਕਿਲੋ ਦੁੱਧ ਵਾਲੀ ਮਿਲਦੀ ਆ 30,000 ਦੀ, 35 ਦੀ, ਤੇ ਇਹਦਾ ਮੁੱਲ ਹੀ ਅੱਜ 40 ਆ। ਮਗਰ ਵੱਛੀ ਆ, ਬੱਚਾ ਸਾਂਭ ਲਓਗੇ ਤੇ ਆਉਂਦੇ ਸਮੇਂ ਨੂੰ ਮਗਰ ਵਹਿੜ ਰਲ ਜੂਗੀ। ਇਹ ਦੇ ਦੇਣੀ ਆ 40,000 ਦੀ। ਤੋਕੜ ਗੱਭਣ ਹੀ 35-40 ਹਜ਼ਾਰ ਦੀ ਆ, ਇਦੂ ਘੱਟ ਤਾਂ ਫਿਰ ਕਿਹਨੇ ਦੇਣੀ ਆ? ਅੱਜ ਹੀ ਮੁੱਲ ਤੋਕੜ ਗੱਭਣ ਵਾਲਾ ਹੀ ਆ। 2 ਨੰਬਰ ਸੋਨੀ ਬਾਈ।
ਬਾਈ। ਇਹਨੂੰ ਹੋ ਗਿਆ ਸੂਈ 1.5 ਮਹੀਨਾ, ਵੱਛੀ ਦਿੱਤੀ ਨੀ ਬੰਦਿਆਂ ਨਾਲ ਆਪਾਂ ਨੂੰ। ਆਪਾਂ ਡਰੈਸ ਨਹੀਂ ਲਈ, ਬੱਚੇ ਦੱਸ ਹੀ ਦੇ ਬੰਦੇ ਫਲਾਣੇ ਪਿੰਡੋਂ ਲਈ ਆ ਆਪਾਂ, ਜੇ ਪਤਾ ਕਰਨਾ ਹੋਵੇ।
ਠੀਕ ਹੈ।
ਦੁੱਧ 18 ਕਿਲੋ ਬਾਈ ਇਹਦੇ ਆਪੇ ਉਹਨਾਂ ਦਾ ਚਾਰ ਤੇ ਨਾ ਹਰੇ ਤੂੜੀ ਤੇ ਹੀ ਆ ਬਾਈ। ਹੁਣ ਉਹਦਾ 15-16 ਕਿਲੋ ਹੋਊ ਖੁੱਲਾ ਇਹ ਥੱਲੇ।
ਜਿਹੜਾ ਚੋਣ ਵਾਲਾ
ਜਾਂ ਤੁਸੀਂ ਵੀ ਇੱਕ ਟਾਈਮ ਖਾਲੀ ਗਾ, ਦੋ ਟਾਈਮ ਤੇ ਚੋ ਲਵੇ ਆ ਕੇ ਬਾਈ।
ਕਿੰਨੇ ਦੀ?
ਇਹ 50 ਚੋਂ ਮਾਣ ਤਾਨ ਕਰ ਦਿਆਂਗੇ ਬਾਈ। ਚਾਰ ਦਾ ਮੂੰਹ ਤੋਂ ਪਹਿਲਾਂ ਅਸੀਂ ਚਾਰ ਦੰਦ ਦਾ ਮੂੰਹ ਤੋਂ ਰੀਹ ਨਾਲ ਕਹਿਣ ਦੀ ਗੱਲ ਵਾਲਾ ਪੱਟ ਕੇ ਵੇਖ ਲਵੇ ਆ ਕੇ।
ਚੌਗੀ। ਸਹੀ ਆ।
ਹਾਂ
ਦੋਸਤੋ ਪਹਿਲਣ ਵੱਛੀ ਆਪਦੇ ਪਿੰਡੋਂ ਹੀ ਲਈ ਆ, ਪੁਰਾਣੇ ਪਿੰਡੋਂ ਬਾਈ ਕਹਿੰਦਾ, ਲੰਗਿਆਂ ਨੂੰ ਆਪਦੇ ਪਿੰਡੋਂ ਵਹਿੜ ਲਈ ਆ। ਬੱਚਾ ਮਗਰ ਵੱਛੀ ਸੀ, ਬਾਈ ਕਹਿੰਦਾ ਵੱਛੀ ਉਹਨਾਂ ਨੇ ਦਿੱਤੀ ਨਹੀਂ, ਜਿਹਤੋਂ ਲਈ ਆ ਅਗਲੇ ਦੇ ਘਰੇ ਜਾ ਕੇ ਬਾਈ ਕਹਿੰਦਾ ਭਾਵੇਂ ਪਤਾ ਕਰ ਲਿਓ। 50 ਚੋਂ ਮਾਣ ਤਾਣ ਹੋ ਜੂ। ਦੁੱਧ ਬਾਈ ਕਹਿੰਦਾ ਸੀਗਾ ਵੱਧ, ਹੁਣ ਕਿੰਨਾ?
15-16 ਕਿਲੋ ਹੋਊ ਬਾਈ।
15-16 ਕਿਲੋ, 18 ਕਿਲੋ ਦੁੱਧ ਸੀ ਬਾਈ ਕਹਿੰਦਾ। ਨਾ ਤਾਂ ਬਾਈ ਕਹਿੰਦਾ ਆਪਣੇ ਕੋਲੇ ਚਾਰ ਆ ਤੇ ਨਾ ਹੀ ਹਰੇ ਆ, ਸੁੱਕੀ ਤੂੜੀ ਆ, ਸੁੱਕਾ ਨੀਰਾ।
ਆਪਣੇ ਚਾਰ ਝੂਰੇ ਨਹੀਂ ਬਈ ਆਪਾਂ।
15-16 ਕਿਲੋ ਫੇਰ ਵੀ ਕੰਡੇ ਵਾਲਾ। ਤੇ ਜੇ ਕੋਈ ਭੈਣ ਭਰਾ ਚਾਰ ਚੂਰ ਵਾਲਾ ਲੈ ਜਾਂਦਾ ਤੇ ਚਾਰ ਨਾਲ ਤਾਂ 2 ਕਿਲੋ ਦੁੱਧ ਆਰਾਮ ਨਾਲ ਹੀ ਵੱਧ ਜਾਂਦਾ, ਜਾਨਵਰ ਸਾਰਿਆਂ ਨੂੰ ਹੀ ਪਤਾ, ਕਿਉਂਕਿ ਉਦੋਂ ਬਿਨਾਂ ਫੀਡ ਵੀ ਪੈ ਜਾਂਦੀ ਆ ਤੇ ਚਾਰ ਦੇ ਰੂਪ 'ਚ ਵੀ ਜਾਨਵਰ ਨੂੰ ਦਾਣਾ ਮਿਲ ਜਾਂਦਾ, ਤੇ ਜਦੋਂ ਦਾਣਾ ਵੱਧ ਖਾਧਾ ਜਾਂਦਾ ਤੇ ਫਿਰ ਜਾਨਵਰ ਆਪੇ ਹੀ ਦੁੱਧ 2-3 ਕਿਲੋ ਵੱਧ ਜਾਂਦਾ।
ਠੰਡੀ ਸੀ ਲਾ ਜਮਾ।
ਸੀਲ ਪੂਰੀ ਆ, ਡੱਬੀ ਵੈੜ ਪ੍ਰਿੰਟ ਵਾਲੀ, ਪਹਿਲਣ, ਚਾਰ ਦੰਦ, ਕੱਦ ਕਾਠ ਪੂਰਾ ਵੱਡਾ, ਥਣ ਗੁਲਾਬੀ, ਹੱਥ ਦੀ ਚਵਾਈ ਵਾਲੇ, ਕੋਈ ਫੂਟ ਨਹੀਂ, ਛਾਂਗ ਨਹੀਂ, ਮੂੰਹ ਮੱਥੇ ਦੀ ਸੋਹਣੀ ਆ, ਕੱਦ ਵੱਡਾ, ਵਜਨ ਵਜਨ ਬਹੁਤ ਆ।
ਚਾਰ ਦੰਦ ਆ ਮੂੰਹ ਬਾਈ।
ਭਾ ਜੈ ਜਮਾਂ ਜਾਇਜ਼ ਆ, ਲੋਟ ਹੀ ਆ, ਜਿਵੇਂ 40 ਦੀ। ਤੇ ਜਿੱਦਣ ਤੋਕੜ ਗੱਭਣ ਹੋ ਜਾਂਦੀ ਆ, ਦੋਵਾਂ ਢਾਈਆਂ ਮਹੀਨੇ ਦੀ ਚੈੱਕ ਪਾਸ ਹੋ ਜਾਂਦੀ ਆ, ਉਦਣ ਵੀ ਇਹ 35-40 ਦੀ ਆ, ਜਿਹਨੂੰ ਮਰਜ਼ੀ ਵੇਚ ਲਏ ਅਗਲਾ, ਕਿਉਂਕਿ 30,000 ਦੀ ਤੋਕੜ ਆਉਂਦੀ ਆ 9-10 ਕਿਲੋ ਦੁੱਧ ਵਾਲੀ ਆ।
ਦੁੱਧ ਜਿੰਨਾ ਬਈ ਆਪਾਂ ਕਹਤਾ ਓਨਾ ਪੂਰਾ ਹੋਊਗਾ, ਐ ਨਹੀਂ ਗੱਲ ਕੋਈ ਲੋਕਾਂ ਨੂੰ ਬਈ ਦੁੱਧ ਕਹਤਾ ਮੈਂ 10 ਕਿਲੋ ਆ ਤੇ 6 ਨਿਕਲੂਗਾ। ਦੁੱਧ ਜਿੰਨਾ ਕਹਿੰਦਾ ਗਰੰਟੀ ਦੁੱਧ ਦੀ ਆਪਣੀ ਹੋਊਗੀ ਬਾਈ, ਇਹਦਾ ਕਿਰਾਇਆ ਭਰਦੇ ਦੁੱਧ ਨਾਲ ਕੱਢਣ ਦਾ ਬੜਾ।
ਸਹੀ ਆ।
ਹਾਂ, ਆਪਣੇ ਕੋਈ ਜਿਹੀ ਗੱਲ ਨਹੀਂ ਵਪਾਰੀਆਂ ਵਾਲੇ ਕੋਈ ਕਹਿਤਾ ਝੂਠ ਮਾਰਤਾ।
ਦੋਸਤੋ, ਜਿੰਨਾ ਦੁੱਧ ਦੱਸਿਆ 16 ਆਨੇ ਓਨਾ ਹੋਊ। ਬਾਈ ਕਹਿੰਦਾ ਕਿਰਾਇਆ ਭਾੜਾ ਦੁੱਗਣਾ ਦੇ ਕੇ ਮੋੜੂ ਜੇ ਦੁੱਧ ਨਾ ਨਿਕਲੇ। 15-16 ਕਿਲੋ ਇਹਦੇ ਥੱਲੇ ਕੰਡੇ ਵਾਲਾ ਤਿਆਰ ਆ, ਪਹਿਲਣ, ਚਾਰ ਦੰਦ, ਪਿੰਕ ਨੋਜ਼ ਵਾਲੀ, ਡੱਬੀ ਪ੍ਰਿੰਟ ਵਾਲੀ ਬੈਠ। 3 ਨੰਬਰ ਸੋਨੀ।
ਬਈ ਇਹ ਤੋਕੜ ਆਪਾਂ ਨੂੰ ਵੀ ਪਤਾ ਕਦੋਂ ਦੀ ਸੂਈ ਆ ਬਾਈ।
ਸਵਾਦ ਤੇਰੇ ਆ ਤਾਂ ਸਵਾਦ ਹੀ ਆ ਗਿਆ।
ਹਾਂ, ਮੈਂ ਕਹੀ ਬਾਈ 13 ਮਹੀਨੇ ਸੂਈ ਆ, ਆਪਾਂ ਕਿਹੜਾ ਸੂਈ ਆ ਬਾਈ, ਜਿਹੜੀ ਚੀਜ਼ ਪਤਾ ਉਨੀ ਗੱਲ ਹੀ ਕਰਨੀ ਆ ਆਪਾਂ।
ਹਾਂ, ਸਹੀ ਆ,
ਦੁੱਧ ਬਾਈ 10 ਕਿਲੋ ਠੰਡਾ ਕੰਡਿਆ ਥੱਲੇ ਤੇ ਬਾਈ, ਝਾਕਣਾ ਭਲਾ 12 ਕਹਿ ਕੇ ਦੇ ਦੇ, ਡੱਬੇ ਮਾਰੇ ਆਪਾਂ 10 ਕਿਲੋ ਠੰਡਾ ਬਾਈ ਇਹਦੇ।
ਠੀਕ ਹੈ, ਸਹੀ ਆ। ਕਿੰਨੇ ਦੀ?
30 ਚੋਂ ਮਾਨਤਾਨ ਕਰ ਦਿਆਂਗੇ ਬਾਈ ਇਹਦਾ।
ਕੱਢ ਬਾਹਰ ਨੂੰ। ਗੱਲ ਫੇਰ ਉੱਥੇ ਹੀ ਆ ਗਈ ਨਾ, 10 ਕਿਲੋ ਦੁੱਧ ਵਾਲੀ 30,000 ਦੇ ਆਸੇ ਪਾਸੇ ਮਿਲਦੀ ਆ। ਤੇ ਮੈਂ ਤਾਂ ਹੀ ਇੱਕ ਨੰਬਰ ਦਾ ਕਿਹਾ ਜਰਸੀ ਦਾ, ਕਿ ਜਿੱਦਣ ਦੋਵਾਂ ਢਾਈਆਂ ਦੀ ਗੱਭਣ ਹੋ ਗਈ ਉਦਣ ਵੀ ਇੰਨੇ ਦੀ ਵਿਕ ਜਾਣਾ, ਕਿਉਂਕਿ ਤੋਕੜ ਗੱਭਣ ਤਾਂ 5000 ਵੱਧ ਵਿਕਦੀ ਵਿਕਦੀ ਆ। ਆ ਪਤਾ ਨਹੀਂ ਕਦੋਂ ਦੀ ਸੂਈ ਆ, ਬਾਈ ਕਹਿੰਦਾ ਤਾਂ ਸਵਾਦ ਹੀ ਆ ਗਿਆ। ਨਹੀਂ ਐਵੇਂ ਅਗਲਾ 2 ਮਹੀਨੇ ਕਹਿੰਦਾ, ਸੂਈ ਨੂੰ 6 ਮਹੀਨੇ ਹੋ ਗਏ ਹੁੰਦੇ ਆ। ਬਾਈ ਕਹਿੰਦਾ ਕੋਈ ਸਵਾਈ ਨਹੀਂ, ਆਪਾਂ ਨੂੰ ਕੋਈ ਪਤਾ ਨਹੀਂ। 10 ਕਿਲੋ ਦੁੱਧ, 30 ਚੋਂ ਮਾਣ ਤਾਣ ਹੋ ਜੂ। ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ, ਥੋੜੇ ਪੈਸੇ ਲਾਉਣੇ ਆ, 10 ਕਿਲੋ ਦੁੱਧ ਆ, 30 ਚੋਂ ਮਾਣ ਤਾਣ ਹੋ ਜੂ। ਵੈੜ ਚੰਗੀ ਆ, ਵਜਨ ਵਜਨ ਚੰਗਾ, ਕੱਦ ਵੀ ਵੱਡਾ ਤੇ ਥਣ ਵੀ ਕੱਲੇ ਕੱਲੇ ਆ, ਕੋਈ ਜੁੜਮੇ ਜੇ ਨਹੀਂ, ਜਾਲੀ ਵਾਲਾ ਥਣ ਨਹੀਂ, ਪੂਰਾ ਨੋਕ ਵਾਲਾ ਥਣ ਆ। 10 ਕਿਲੋ ਦੁੱਧ, 30 ਚੋਂ ਮਾਣ ਤਾਣ ਹੋ ਜੂ, ਸੀਲ ਸੂਪ ਫੁੱਲ ਆ।
ਤੇ ਬਾਕੀ ਹੁਣ ਅੱਗੇ ਜੇ ਕੋਈ ਪਾਊਡਰ ਪੂਡਰ ਪਾ ਲੇ ਇਹਨੂੰ 2 ਕੁ ਪੈਕਟ ਜਾਂ 2 ਡੱਬੇ, ਹੀਟ 'ਚ ਇਹਨੇ ਆ ਜਾਣਾ। ਤੇ ਗੱਭਣ ਰਹਿ ਗਈ, ਅੱਜ ਹੀਟ 'ਚ ਹੀ ਆ, ਅੱਜ ਹੀਟ 'ਚ ਹੀ ਆ ਬਾਈ ਕਹਿੰਦਾ।
ਹੀਟ ਜੀ ਅੱਜ ਇਹਦੀ ਹੀਟ ਜੀ ਆ ਇਹ।
ਅਗਲਾ ਆਪਦੀ AI ਕਰਾ ਲੇ। ਤੁਸੀਂ ਅੱਜ ਖਾਲੀ ਆ ਦੇ ਪੈਸੇ ਦੇਣੇ ਆ 10, ਇਕੱਲੇ ਦੁੱਧ ਦੇ ਪੈਸੇ ਮੰਗੇ ਆ ਬਾਈ ਨੇ 30,000, ਉਹਦੇ ਜੋ ਛੋੜ ਛੱਪਾ ਹੋ ਜੂ। ਗੱਭਣ ਰਹਿ ਗਈ, ਬਾਹਲੇ ਤਾਂ ਕਹਿੰਦੇ ਨਹੀਂ, ਦੁੱਗਣੇ ਪੈਸਿਆਂ ਦੀ ਆ, ਜਿੰਨੇ ਦੀ ਅੱਜ ਲਵਾਂਗੇ ਉਦੋਂ ਡਬਲ ਹੈਗੀ ਆ ਇਹ।
ਵੱਡੀ ਵੱਡੀ ਬੋਦੀ ਬਾਦੀ ਚੰਗੀ ਆ।
ਹਾਂ, ਵੈੜ ਵੱਡੀ ਆ, ਬੋਦੀ ਵਾਲੀ। ਅੱਗੇ ਆ ਜਾ ਬਾਈ 4 ਨੰਬਰ ਤੇ।
ਇੱਕ ਚਾਰ ਨਾਲ ਬਾਈ ਦੁੱਧ 7 ਕਿਲੋ ਥੱਲੇ ਦੇ, ਉਹ 8 ਹੀ 7 ਕਿਲੋ ਮੰਨ ਕੇ ਲੈ ਲਵੇ, 20,000 ਦੇ ਦੇਣੀ ਆਪਾਂ। ਹਾਂ, ਤੋਕੜੀ ਇਹ ਆ।
ਕੱਢੀਏ ਬਾਹਰ ਨੂੰ। ਤੋਕੜੀ ਇਹ ਆ, 7 ਕਿਲੋ ਦੁੱਧ ਹੋ ਸਕਦਾ 8 ਹੋਵੇ, ਬਾਈ ਕਹਿੰਦਾ ਤੁਸੀਂ 7 ਹੀ ਮੰਨੋ। 20,000 ਦੀ ਇਹ ਵੱਛੀਆਂ ਵਾਲਾ ਭਾਅ, 20-20 25-25 ਹਜ਼ਾਰ ਦੀਆਂ ਵੱਛੀਆਂ ਆਉਂਦੀਆਂ ਤੇ ਵੱਛੀਆਂ ਵਾਲਾ ਭਾਅ 7 ਕਿਲੋ ਦੁੱਧ ਹੋ ਸਕਦਾ ਬਾਈ ਕਹਿੰਦਾ 8 ਹੀ ਹੋਵੇ, ਤੁਸੀਂ 7 ਮੰਨੋ। ਜਿਹੜੇ ਵੀ ਜਾਨਵਰ ਥੱਲੇ ਜਿੰਨਾ ਦੁੱਧ ਦੱਸਿਆ ਨੈਟ ਤਿਆਰ ਹੋਊ ਕੰਡੇ ਵਾਲਾ, ਨਹੀਂ ਡਬਲ ਕਿਰਾਇਆ ਭਾੜਾ ਬਾਈ ਕਹਿੰਦਾ ਦੇਊਂਗਾ ਜੇ ਦੁੱਧ ਨਾ ਹੋਵੇ। ਜਦੋਂ ਹੈਗਾ ਤਾਂ ਹੀ ਫਿਰ ਕਿਰਾਏ ਭਾੜੇ ਵਾਲੀ ਡਬਲ ਵਾਲੀ ਗੱਲ ਕਰਦਾ ਬਾਈ।
ਤਾਂ ਬਾਈ ਦਾ ਇੰਨਾ ਮਾਲ ਹੋਵੇ ਤੇ ਬਈ ਆਪਾਂ ਅੱਜ ਝੂਠ ਨਹੀਂ ਮਾਰਿਆ, ਜੇ ਦੁੱਧ ਜਿਹੜੀ ਸਾਹਮਣੇ ਇਹਦਾ ਝੂਠ ਕਾਹਦਾ ਯਾਰ, ਇਹਨੇ ਚੋ ਲੈਣਾ ਆ ਕੇ ਮੈਂ ਕਿਹਾ ਬੇਇੱਜ਼ਤੀ ਕਰੂਗਾ,
ਹਾਂ ਹਾਂ, ਉਹਦਾ ਸਾਹਮਣੇ ਆ ਜਾਣਾ ਸਭ ਕੁਛ।
ਹੁਣ ਕਹਿੰਦਾ ਬੇਇੱਜ਼ਤੀ ਕਰੂਗਾ, ਕੀ ਫਾਇਦਾ ਹੋਊਗਾ ਸਾਡਾ।
ਹਾਂ, ਬਾਕੀ ਆਪਾਂ ਹਰੇਕ ਵੀਡੀਓ 'ਚ ਕਹੀਦਾ ਕਿ ਭਰਾਵੋ ਸੂਏ ਪਸ਼ੂ ਨੂੰ ਤਰਜੀਹ ਦਿਓ। ਕਈ ਭੈਣ ਭਰਾ ਕਹਿੰਦੇ ਆ ਕਿ ਬਾਈ ਸਾਡੇ ਨਾਲ ਫਲਾਨੇ ਥਾਂ ਠੱਗੀ ਵੱਜ ਗਈ, ਫਲਾਨੇ ਨੇ ਵੀਡੀਓ ਪਾਈ ਸੀ ਤੇ ਬਾਈ ਦੁੱਧ ਅਗਲੇ 20 ਕਿਲੋ ਕਹਿੰਦੇ ਸੀ, ਅਸੀਂ ਗੱਭਣ ਲਈ ਸੀ ਤੇ ਦੁੱਧ ਇਹਨੇ 10 ਕਿਲੋ ਹੀ ਦਿੱਤਾ। ਤੇ ਭਰਾਵੋ ਜਿਹਨੂੰ ਪਸ਼ੂਆਂ ਦੀ ਨੌਲੇਜ ਹੈ, ਜਿਹੜਾ ਸਿਆਣਾ ਕਹਿੰਦਾ ਆਪਦੇ ਆਪ ਨੂੰ, ਉਹ ਤਾਂ ਗੱਭਣ ਲੈ ਲਓ, ਤੇ ਨਹੀਂ ਸੂਇਆ ਸਵਾਇਆ ਪਸ਼ੂ ਲਓ, ਭਾਵੇਂ 4 ਪੈਸੇ 4 ਦਿਨ ਭਾਵੇਂ ਲੇਟ ਮਿਲ ਜੇ, ਸੂਇਆ ਲਓ, ਕੋਈ ਠੱਗੀ ਨਹੀਂ ਵੱਜਦੀ, ਕਿਉਂਕਿ ਜਿਹੜਾ ਸੂਇਆ ਪਸ਼ੂ ਤੁਹਾਡੇ ਸਾਹਮਣੇ ਆ ਜਾਣਾ ਜਿੰਨਾ ਦੁੱਧ ਆ। ਜਿਵੇਂ ਹੁਣ ਆਹ 4 ਵਹਿੜਾਂ ਬਾਈ ਦੀਆਂ, ਇਹਦੇ ਥੱਲੇ 10 ਕਿਲੋ ਆ, ਤੁਸੀਂ ਚੋ ਲੈਣਾ, ਤੁਹਾਡੇ ਸਾਹਮਣੇ ਆ ਜਾਣਾ ਦੁੱਧ। ਉਹਦੇ ਥੱਲੇ 8 ਕਿਲੋ ਆ, 7 ਮੰਨੋ, ਤੁਹਾਡੇ ਸਾਹਮਣੇ ਆ ਜਾਣਾ ਉਹ ਵੀ ਦੁੱਧ। ਇਹਦੇ ਥੱਲੇ 15-16 ਕਿਲੋ ਆ, ਇਹ ਵੀ ਤੁਸੀਂ ਚੋ ਲੈਣਾ, ਭਾਵੇਂ 4 ਟਾਈਮ ਚੋ ਲਓ, ਤੁਹਾਡੇ ਸਾਹਮਣੇ ਆ ਜਾਣਾ। ਇਹਦੇ ਥੱਲੇ 10 ਕਿਲੋ ਕੰਡੇ ਵਾਲਾ ਦੁੱਧ ਆ, 12 ਤੁਸੀਂ 10 ਹੀ ਮੰਨੋ, ਇਹ ਵੀ ਤੁਹਾਡੇ ਸਾਹਮਣੇ ਆ ਜਾਣਾ। ਤੇ ਜਦੋਂ ਕੰਡੇ ਤੇ 3 ਟਾਈਮ ਦੁੱਧ ਜੋਖ ਲਿਆ, ਠੱਗੀ ਜਮਾਂ ਨਹੀਂ ਵੱਜਦੀ। ਜਦੋਂ ਗੱਭਣ ਲੈਂਦੇ ਆ, ਕਈ ਐ ਵੱਧ ਝੂਠ ਮਾਰਦੇ ਆ, 20 ਕਿਲੋ ਕਹਿੰਦੇ ਆ, 25 ਕਿਲੋ ਕਹਿੰਦੇ ਆ, ਗੱਭਣ ਦਾ ਤਾਂ ਮੂੰਹ ਹੀ ਹਿਲਾਉਣਾ ਹੁੰਦਾ, ਫਿਰ ਉੱਥੇ 19 21 ਹੋ ਜਾਂਦੀ ਆ। ਜਦੋਂ ਸੂਇਆ ਸਵਾਇਆ ਪਸ਼ੂ ਲਓਗੇ, ਭੋਰਾ ਨਹੀਂ ਠੱਗੀ ਵੱਜਦੀ। ਕੰਡੇ ਤੇ ਜੋਖ ਕੇ ਲਓ, ਆਹ ਪਿਆ ਕੰਡਾ, ਅਗਲਾ ਜੇ ਆਪਦਾ ਲਿਆਉਣਾ ਚਾਹੁੰਦਾ ਆਪਦਾ ਲਿਆਵੇ, ਨਹੀਂ ਸੋਨੀ ਕੋਲੇ ਹੈਗਾ।
ਆਪਣਾ ਪੱਕੇ ਟੰਗਿਆ ਬਈ, ਆਪਾਂ ਝੂਠ ਮਾਰਨਾ ਕਿਸੇ ਨੇ ਯਾਰ, ਕੰਡਾ ਮਾਰ ਦੇਣਾ ਆਪਾਂ ਤਾਂ ਅਗਲੇ ਸਾਹਮਣੇ।
ਹਾਂ ਸਹੀ ਹੈ, ਸਹੀ,
ਡੱਬੇ ਮਾ ਜੇ ਕਈ ਬੰਦਾ ਕਹਿੰਦਾ ਕੰਡਾ ਨੁਕਸ ਹੋਊਗਾ, ਆਪਾਂ ਡੱਬਾ ਬਾਲਟੀ ਨਾਲ ਲਈਏ, ਡੱਬੇ ਮਾਰ ਲਵੇ ਆਪਦੇ।
ਹਾਂ ਇਹ ਵੀ ਸਹੀ ਆ।
ਪਰ ਕਈ ਸਾਡੇ ਨਾਲ ਬੰਦੇ ਤੇ ਕਹਿੰਦਾ ਵੀ ਡੱਬਾ ਕੰਡਾ ਚ ਗਾਂਹ ਕੀਤਾ ਹੋਊਗਾ ਅਗਲਾ, ਡੱਬਾ ਵੀ ਹੈਗਾ ਆਪਣੇ ਕੋਲ ਕਿਲੋ, ਅਗਲਾ ਆਪਦਾ ਵੀ ਲਈ ਜਾਵੇ।
ਹਾਂ ਬਸ ਡੱਬੇ ਨਾਲ ਕਦਾ ਡੱਬਾ ਤਾਂ ਗਾਂਹ ਪਿਛਾਂਹ ਹੁੰਦਾ ਹੀ ਨਹੀਂ।
ਹਾਂ, ਅਗਲਾ ਆਪਦਾ ਵੀ ਲੈ, ਆਪਣਾ ਕੋਈ ਚੱਕਰ ਨਹੀਂਗਾ, ਡੱਬੇ ਮਾਰ ਲਵੇ। ਕੰਡਾ ਦਾ ਬੜਾ ਲੋਕ ਯਕੀਨ ਨਹੀਂ ਕਰਦੇ ਯਾਰ।
ਹਾਂ ਨਹੀਂ ਨਹੀਂ ਸਹੀ ਆ, ਆਹ ਡੱਬਿਆਂ ਨੂੰ ਡਹਿ ਪਏ ਅਗਲਾ, ਆਪਦੇ ਡੱਬੇ ਮਾਰੇ, ਕੰਡੇ ਵਾਲੇ ਪਾਸੇ ਜਾਓ ਹੀ ਨਾ ਬਾਈ ਕਹਿੰਦਾ।
ਹਾਂ, ਡੱਬੇ ਵਾਲਾ ਆਪਦਾ ਚਲੋ। ਆਪਾਂ ਯਾਰ ਕਹਿੰਦਾ ਅਸੀਂ ਆਪਦਾ ਟੰਗਿਆ ਡਾਲਦਾ ਉਹਦੇ ਕਿੰਨਾ ਪਾਉ ਤੇ ਫੇਰ ਦੱਸੀਦਾ ਬਾਈ ਅਗਲੇ ਨੂੰ।
ਹਾਂ, ਹਾਂ, ਜਿਹਨੂੰ ਨਹੀਂ ਯਕੀਨ ਆਲਾ ਡੱਬਾ ਲਈ ਆਵੇ।
ਡੱਬਾ ਆਪਾਂ ਡੱਬੇ ਮਾਰ ਕੇ ਬੜਾ ਤਾਂ ਬਾਈ ਕੰਡਾ ਵਾਲਾ ਮੰਨਦੇ ਨਾ, ਅਗਲਾ ਗਾਹ ਜਿਹਾ ਕੀਤਾ ਹੋਊਗਾ, ਕੰਪਿਊਟਰ ਵਾਲਾ ਮੰਨਦੇ ਨਹੀਂ।
ਸਹੀ ਆ, ਸਹੀ ਗੱਲ। ਫੋਨ ਨੰਬਰ ਸਕਰੀਨ ਤੇ। ਇਹ ਚਾਰ ਜਾਨਵਰ ਬਾਈ ਦੇ ਸੇਲ ਆ, ਜਿਹਦੇ ਜਿਹੜੀ ਵੀ ਵਹਿੜ ਮਨ ਨੂੰ ਲੱਗਦੀ ਆ ਬਾਈ ਦੇ ਘਰੇ ਆ ਜਾਓ। ਐਦੂ ਘੱਟ ਮੁੱਲ 'ਚ ਨਹੀਂ ਮਿਲਣੀਆਂ, ਜਮਾਂ ਜਾਇਜ਼ ਮੁੱਲ ਕੀਤੇ ਆ ਬਾਈ ਨੇ। 20,000 ਦੀ ਉਹ ਆ, 30,000 ਦੀ ਉਹ, 50,000 ਦੀ ਉਹ, 40,000 ਦੀ, ਬਿਲਕੁਲ ਸਸਤੇ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।